ਮੋਹਰ ਕਿੱਥੇ ਲਾਉਣੀ ਹੈ? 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 ਮੋਹਰ ਕਿੱਥੇ ਲਾਉਣੀ ਹੈ?
ਅੱਜ ਰਾਜਪੁਰਾ ਦੇ ਸਥਾਨਕ ਬੇਦੀ ਪੈਲਸ ਵਿਖੇ ਵਿਧਾਇਕ ਰਾਜਪੁਰਾ ਮੈਡਮ ਨੀਨਾ ਮਿਤਲ ਦੀ ਅਗੁਵਾਈ ਵਿੱਚ ਪਾਰਟੀ ਦੇ ਜੁਝਾਰੂ circle incharge, booth incharge, party volunteer ਅਤੇ ਪਾਰਟੀ ਦੇ ਵਿੰਗ ਇੰਚਾਰਜਾਂ ਦਾ ਸਨਮਾਨ ਸਮਾਰੋਹ ਕਰਵਾਇਆ ਗਿਆ। ਇਸ ਮੌਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਾਰਟੀ ਸੀਨੀਅਰ ਆਗੂ ਅਤੇ ਪਾਰਟੀ ਸਮਰਥਕ ਹਾਜ਼ਰ ਰਹੇ। ਇਸ ਮੌਕੇ ਸਟੇਜ ਤੋਂ ਸੰਬੋਧਿਤ ਕਰਦਿਆਂ ਵਿਧਾਇਕ ਨੀਨਾ ਮਿਤਲ ਨੇ ਪਿਛਲੇ 2 ਸਾਲਾਂ ਅੰਦਰ ਉਹਨਾਂ ਵੱਲੋਂ ਆਪਣੇ ਹਲਕੇ ਵਿੱਚ ਕੀਤੇ ਕੰਮਾਂ ਦਾ ਰਿਪੋਰਟ ਕਾਰਡ ਪੇਸ਼ ਕੀਤਾ। ਇਸ ਮੌਕੇ ਵਿਧਾਇਕ ਨੀਨਾ ਮਿਤਲ ਨੇ ਕਿਹਾ ਕਿ ਅੱਜ ਪਾਰਟੀ ਸਮਰਥਕਾਂ ਦੀ ਬਦੌਲਤ ਹੀ ਉਹ ਜਨਤਾ ਦਾ ਨੁਮਾਇੰਦਾ ਬਣੇ ਹਨ। ਲੋਕਾਂ ਵਿੱਚ ਭਾਰੀ ਉਤਸ਼ਾਹ ਵਿਖ ਰਿਹਾ ਹੈ। ਉਹਨਾਂ ਨੂੰ ਪੂਰਨ ਵਿਸ਼ਵਾਸ ਹੈ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦਾ 13-0 ਦਾ ਟੀਚਾ ਸਾਕਾਰ ਹੋਣ ਜਾ ਰਿਹਾ ਹੈ।
ਜਿਹੜਾ ਸਾਡਾ ਪ੍ਰੋਗਰਾਮ ਸੀ, ਇਹ ਸਾਡੇ ਬੂਥ ਇੰਚਾਰਜ, ਸਾਡੇ ਵਲੰਟੀਅਰ, ਸਾਡੇ ਸਰਕਲ ਇੰਚਾਰਜ, ਸਾਡੇ ਵਿੰਗਾਂ ਦੇ ਇੰਚਾਰਜ, ਉਹਨਾਂ ਦੇ ਸਨਮਾਨ ਲਈ ਰੱਖਿਆ ਗਿਆ ਸੀ, ਕਿਉਂਕਿ ਜਦੋਂ ਮੈਂ ਪਿੰਡਾਂ 'ਚ ਜਾਂਦੀ ਹਾਂ, ਮੈਨੂੰ ਬਹੁਤ ਸਨਮਾਨ ਤੇ ਪਿਆਰ ਮਿਲਦਾ ਹੈ। ਅੱਜ ਮੈਂ ਉਹਨਾਂ ਦਾ ਸਨਮਾਨ ਕਰਨਾ ਸੀ ਔਰ ਉਹਨਾਂ ਦਾ ਧੰਨਵਾਦ ਕਰਨਾ ਸੀਗਾ ਕਿ ਮੇਰੀ ਅਸਲੀ ਤਾਕਤ ਇਹ ਨੇ, ਮੈਂ ਕੁਝ ਵੀ ਨਹੀਂ ਆ, ਮੈਂ ਪਾਰਟੀ ਦਾ ਇੱਕ ਚਿਹਰਾ ਸੀ, ਪਰ ਇਹਨਾਂ ਲੋਕਾਂ ਦੀ ਮਿਹਨਤ ਸਦਕਾ ਅੱਜ ਮੈਂ ਇੱਥੇ ਬੈਠਣ ਦੇ ਲਾਇਕ ਹੋਈ ਹਾਂ। ਤਾਂ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨ ਲਈ ਇਹ ਪ੍ਰੋਗਰਾਮ ਕੀਤਾ ਸੀ।
ਤੇ ਮੈਡਮ, ਹੋਰ ਕੀ ਕੀ ਫਿਊਚਰ ਦੇ ਵਿੱਚ ਤੁਸੀਂ ਦੱਸੀਆਂ ਕੁਝ ਗੱਲਾਂ ਜਿਹੜੀਆਂ ਮੇਨ ਕਰਨ ਵਾਲੀਆਂ ਨੇ?
ਮੈਂ ਆਪਣਾ ਸਾਰਾ ਜੋ ਵਰਕ ਰਾਜਪੁਰਾ ਵਿੱਚ ਹੋ ਚੁੱਕਿਆ ਹੈ, ਜੋ ਮੈਂ ਕਰਨਾ ਹੈ, ਜੋ ਚੱਲ ਰਿਹਾ ਹੈ ਔਰ ਜੋ ਮੈਂ ਅੱਗੇ ਕਰਨਾ ਹੈ, ਉਹ ਸਾਰਾ ਆਪਦਾ ਰਿਪੋਰਟ ਕਾਰਡ ਪਬਲਿਕ ਦੇ ਅੱਗੇ ਪੇਸ਼ ਕੀਤਾ ਹੈ, ਤਾਂ ਕਿ ਇਹ ਜਦੋਂ ਲੋਕਾਂ ਕੋਲੇ ਜਾਣ ਤਾਂ ਲੋਕਾਂ ਨੂੰ ਦੱਸ ਸਕਣ ਵੀ ਅਸੀਂ ਜਿਹਨੂੰ ਚੁਣ ਕੇ ਭੇਜਿਆ ਸੀ, ਉਹਨੇ ਸਾਡੇ ਲਈ ਕੀ ਕੀਤਾ। ਉਹਦੇ ਵਿੱਚ ਵੱਡੇ ਵੱਡੇ ਪ੍ਰੋਜੈਕਟ ਆ ਰਹੇ ਨੇ, ਜਿਹੜੇ ਕਿ ਰਾਜਪੁਰਾ ਦੀ ਤਰੱਕੀ ਤੇ ਰਾਜਪੁਰਾ ਦੀ ਬਿਹਤਰੀ ਲਈ ਹੈ।
ਜਿਹੜੇ ਮੈਡਮ ਅੱਜ ਇਹ ਪ੍ਰੋਗਰਾਮ ਰੱਖਿਆ ਗਿਆ, ਇਹ ਵਲੰਟੀਅਰ ਸੀਗੇ ਜਾਂ ਸਾਰੇ ਕਾਰਜਕਰਤਾ, ਕਿਸ ਤਰ੍ਹਾਂ ਦਾ ਸੀਗਾ ਇਹ ਪ੍ਰੋਗਰਾਮ?
ਇਹ ਸਾਡੇ ਸਾਰੇ ਮੇਨ ਜਿਹੜੇ ਬੂਥਾਂ ਤੇ ਬੈਠਣਾ ਹੈ, ਸਾਡੇ ਜਿੰਨੇ ਬੂਥ ਇੰਚਾਰਜ ਆ 210 ਬੂਥਾਂ ਤੇ ਬੈਠਣਗੇ, ਉਹ ਸਾਰੇ ਸੀਗੇ, ਸਾਡੀਆਂ ਵਿੰਗਾਂ ਦੇ ਇੰਚਾਰਜ ਸੀ, ਸਾਡੇ ਵਲੰਟੀਅਰ ਸੀਗੇ, ਕੋਈ ਦਿਹਾੜੀਆਂ ਦੇ ਬੰਦੇ ਨਹੀਂ ਸੀਗੇ। ਇਹ ਸਾਰੇ ਇੱਕ ਨਿੱਕੇ ਜਿਹੇ ਸੱਦੇ ਤੇ ਅਸੀਂ ਕੱਲ੍ਹ ਦੁਪਹਿਰ ਤੋਂ ਸੱਦਾ ਲਾਉਣਾ ਸ਼ੁਰੂ ਕੀਤਾ ਸੀ। ਮੈਨੂੰ ਬੜੀ ਖੁਸ਼ੀ ਹੈ, ਅੱਜ ਮੈਂ ਕਹਿੰਦੀ ਹਾਂ ਮੇਰੀ ਤਾਕਤ ਹੋਰ ਵੱਧ ਗਈ, ਹਿੰਮਤ ਹੋਰ ਵੱਧ ਗਈ ਕਿ ਇੱਕ ਛੋਟੇ ਜਿਹੇ ਸੱਦੇ ਤੇ ਐਡੀ ਵੱਡੀ ਗਿਣਤੀ ਵਿੱਚ ਮੇਰੇ ਸਾਰੇ ਭਰਾ ਇੱਥੇ ਆਏ।
ਮੈਡਮ, ਅੱਜ ਟਾਹਲੀਵਾਲ
ਮੈਡਮ, ਇੱਕ ਅਲੱਗ ਚੀਜ਼ ਦੇਖਣ ਨੂੰ ਮਿਲੀ ਹੈ ਕਿ ਤੁਹਾਡੇ ਵੱਲੋਂ ਕਦੀ ਵੀ ਕਿਸੇ ਐਮਐਲਏ ਵੱਲੋਂ ਆਪਣੇ ਕਾਰਜਕਰਤਾ ਜਾਂ ਆਪਣੇ ਵਲੰਟੀਅਰ ਦੇ ਉੱਪਰ ਫੁੱਲ ਨਹੀਂ ਵਰਸਾਏ ਗਏ। ਮੈਡਮ, ਇਹ ਕਿਸ ਤਰ੍ਹਾਂ ਮੈਨੇਜ ਕੀਤਾ ਗਿਆ ਹੈ, ਕਿਸ ਤਰ੍ਹਾਂ ਸੋਚਿਆ ਗਿਆ ਕਿ ਆਪਾਂ ਮਤਲਬ?
ਦੇਖੋ, ਜਦੋਂ ਮੈਂ ਪਿੰਡਾਂ 'ਚ ਜਾਂਦੀ ਹਾਂ ਨਾ, ਇਹ ਮੇਰੇ ਤੇ ਫੁੱਲਾਂ ਦੀ ਵਰਸ਼ਾ ਕਰਦੇ ਆ, ਮੇਰੇ ਤੇ ਫੁੱਲਾਂ ਦੇ ਹਾਰ ਪਾਉਂਦੇ ਨੇ, ਮੈਨੂੰ ਇੰਨਾ ਸਨਮਾਨ ਕਰਦੇ ਨੇ, ਇੰਨਾ ਮਾਣ ਦਿੰਦੇ ਆ, ਸ਼ਾਇਦ ਮੈਂ ਕਹਿੰਦੀ ਹਾਂ ਮੈਂ ਇਸ ਦੇ ਲਾਇਕ ਨਹੀਂ ਹਾਂ। ਤਾਂ ਅੱਜ ਮੇਰਾ ਫਰਜ਼ ਸੀਗਾ ਕਿ ਅੱਜ ਮੇਰੇ ਸਾਰੇ ਵਲੰਟੀਅਰ ਇੱਥੇ ਇਕੱਠੇ ਹੋਏ ਆ, ਤਾਂ ਅੱਜ ਮੈਂ ਇਹਨਾਂ ਦਾ ਸਵਾਗਤ ਫੁੱਲਾਂ ਦੀ ਵਰਸ਼ਾ ਦੇ ਨਾਲ ਕਰਾਂ, ਤਾਂ ਕਿ ਜਿਹੜੀ ਇਹ ਵਰਸ਼ਾ ਮੇਰੇ ਤੇ ਹਮੇਸ਼ਾ ਕਰਦੇ ਆ, ਤਾਂ ਅੱਜ ਮੈਨੂੰ ਮੌਕਾ ਮਿਲਿਆ ਇਹਨਾਂ ਦਾ ਸਨਮਾਨ ਕਰਨ ਦਾ, ਮੈਂ ਸਨਮਾਨ ਕਰਾਂ।
ਮੈਡਮ, ਰਿਪੋਰਟ ਕਾਰਡ ਪੇਸ਼ ਕੀਤਾ ਜਾ ਰਿਹਾ, ਉਹ ਦੂਜੇ ਪਾਸੇ ਟਾਹਲੀਵਾਲਾ ਚੌਂਕ ਆਮ ਆਦਮੀ ਪਾਰਟੀ ਦੇ ਜਿਹੜੇ ਜੱਸੀ ਨੇ ਉਹ ਵਿਰੋਧ ਕਰ ਰਹੇ ਨੇ ਵੀ ਉਹਨਾਂ ਦੇ ਸੀਵਰੇਜ ਸਮੱਸਿਆ, ਪਾਣੀ ਸਮੱਸਿਆ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ।
ਦੇਖੋ ਜੀ, ਜੇ ਕਿਸੇ ਨੇ ਵਿਰੋਧ ਕਰਨਾ ਨਾ, ਆਪਾਂ ਉਹਨੂੰ ਰੋਕ ਨਹੀਂ ਸਕਦੇ। ਇੱਕ ਇਨਸਾਨ ਹੁੰਦਾ ਖੁਦ ਚੱਲ ਕੇ ਕੰਮ ਕਰਾਉਣਾ, ਇੱਕ ਇਨਸਾਨ ਨੂੰ ਹੁੰਦਾ ਕਿ ਮੈਂ ਤਾਂ ਬਸ ਕਲੇਸ਼ ਪਾਣਾ ਹੀ ਪਾਣਾ। ਉਸ ਵਾਰਡ ਦੀ ਸਮੱਸਿਆ ਆ ਰਹੀ ਹੈ, ਉੱਥੋਂ ਦਾ ਟਿਊਬਵੈੱਲ ਫੇਲ ਹੋ ਚੁੱਕਿਆ ਹੈ। ਅਸੀਂ ਟੈਂਕੀ ਨਾਲ ਇੱਕ ਪਾਈਪਲਾਈਨ ਜੋੜ ਚੁੱਕੇ ਹਾਂ ਇੱਕ ਕਲੋਨੀ ਦੀ, ਉੱਥੋਂ ਪਾਣੀ ਦੀ ਫੈਸਿਲਿਟੀ ਸ਼ੁਰੂ ਹੋ ਗਈ ਹੈ। ਅਸੀਂ ਬੋਰ ਵੀ ਚਾਲੂ ਕੀਤਾ ਸੀ, ਬੋਰ ਚੋਂ ਮਿੱਟੀ ਆ ਰਹੀ ਹੈ, ਜੋ ਮੈਨੂੰ ਈਓ ਸਾਹਿਬ ਨੇ ਦੱਸਿਆ ਕਿ ਬੋਰ ਚੋਂ ਮਿੱਟੀ ਆ ਰਹੀ ਹੈ। ਦੂਜੇ ਪਾਸੇ ਪਾਈਪਾਂ ਪਾਉਣ ਲਈ ਪਾਈਪਾਂ ਮੰਗਵਾ ਚੁੱਕੇ ਸੀ, ਪਾਈਪਾਂ ਪਾਣੀਆਂ, ਪਰ ਕੁਝ ਲੋਕਾਂ ਨੂੰ ਇਹ ਹੁੰਦਾ ਕਿ ਮੈਂ ਬਸ ਕੁਝ ਕਲੇਸ਼ ਪਾਣਾ ਹੀ ਪਾਣਾ, ਕਿ ਧਰਨੇ ਲਾ ਕੇ, ਕਿ ਟਾਹਲੀ ਵਾਲੇ ਚੌਂਕ ਜਾਮ ਕਰਕੇ, ਲੋਕਾਂ ਨੂੰ ਪਰੇਸ਼ਾਨ ਕਰਕੇ ਪਾਈਪਾਂ ਪੈ ਜਾਣਗੀਆਂ। ਅਸੀਂ ਖੁਦ ਕੰਮ ਕਰ ਰਹੇ ਹਾਂ, ਕੰਮ ਕਰਨ ਆਏ ਹਾਂ, ਔਰ ਮੈਨੂੰ ਪਤਾ ਜੇ ਮੇਰੀ ਪਬਲਿਕ ਪਰੇਸ਼ਾਨ ਹੈ ਤਾਂ ਮੈਂ ਚੈਨ ਨਾਲ ਨਹੀਂ ਬੈਠ ਸਕਦੀ। ਆਲਰੇਡੀ ਉਹਦਾ ਕੰਮ ਚੱਲ ਰਿਹਾ ਤੇ ਜੇ ਉਹਦੇ ਲਈ ਅਸੀਂ ਧਰਨੇ ਲਾਵਾਂਗੇ ਤਾਂ ਇਹ ਉਹੀ ਦੱਸ ਸਕਦੇ ਹੋ ਆਪਦੇ ਆਪ ਨੂੰ ਕੀ ਦਿਖਾਉਣਾ ਚਾਹੁੰਦੇ ਨੇ।
ਮੈਡਮ, ਤੁਹਾਡੇ ਨਾਲ ਕੋਈ ਗੱਲ ਨਹੀਂ ਕੀਤੀ ਉਹਨਾਂ ਨੇ ਕਿ ਵੀ ਸਾਡਾ ਕੰਮ ਕਰਵਾ ਦਿਓ
ਮੈਡਮ, ਤੁਸੀਂ ਰੈਣ ਬਸੇਰਾ ਦੀ
ਨਹੀਂ, ਜਦੋਂ ਸੀਨੀਅਰ ਵਾਈਸ ਪ੍ਰਧਾਨ ਹੈ, ਉਹਨਾਂ ਕੋਲ ਕੀ ਉਹ ਕੁਝ ਕਰਵਾ ਨਹੀਂ ਸਕਦੇ?
ਯਾਰ?
ਜਾਂ ਬੰਦੇ ਦੀ ਇੰਨੀ ਉਹ ਨਹੀਂ ਹੈ ਕਿ ਉਹਨਾਂ ਦੀ ਕੋਈ ਸੁਣਦਾ ਨਹੀਂ, ਤਾਂ ਸਾਡੇ 'ਚ ਕਮੀ ਹੋਊਗੀ ਨਾ ਜੇ ਕੋਈ ਸਾਡੀ ਸੁਣਦਾ ਨਹੀਂ ਹੈ।
ਮੈਡਮ, ਉਹਨਾਂ ਨਾਲ ਅੱਜ ਕਾਂਗਰਸੀ ਤੇ ਅਕਾਲੀ ਦਲ ਦੇ ਜਿਹੜੇ ਨੇਤਾ ਉਹ ਵੀ ਉੱਥੇ ਬੈਠੇ ਨਜ਼ਰ ਆਏ ਆ।
ਬਿਲਕੁਲ ਜੀ, ਇਹ ਸਾਰਾ ਉਹਨਾਂ ਦੀ ਪਲੈਨਿੰਗ ਨਾਲ ਹੀ ਚੱਲ ਰਿਹਾ, ਮੈਨੂੰ ਕੋਈ ਗੱਲ ਨਹੀਂ ਹੈ। ਪਬਲਿਕ ਮੇਰੇ ਨਾਲ ਹੈ, ਜੇ ਮੇਰੀ ਪਬਲਿਕ ਪਰੇਸ਼ਾਨ ਹੈ ਤਾਂ ਮੈਨੂੰ ਦਰਦ ਪਹਿਲਾਂ ਹੈ। ਆਲਰੇਡੀ ਜਿਹੜੇ ਕੰਮ ਤੇ ਕੰਮ ਚੱਲ ਰਿਹਾ ਹੈ, ਉਸ ਵਾਸਤੇ ਅਸੀਂ ਜੇ ਧਰਨੇ ਲਾਵਾਂਗੇ ਤਾਂ ਉਹ ਗਲਤ ਹੈ।
ਮੈਡਮ, ਤੁਹਾਨੂੰ ਲੱਗਦਾ ਨਹੀਂ ਕਿ ਉਹਨਾਂ ਨੇ ਅੱਜ ਤੁਹਾਡੇ ਵਾਈਸ ਪ੍ਰਧਾਨ ਤੇ ਤੁਹਾਡਾ ਪ੍ਰੋਗਰਾਮ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਦੂਜੀ ਪਾਰਟੀਆਂ ਨਾਲ ਰਲ ਕੇ?
ਨਹੀਂ, ਦੇਖੋ, ਦੂਜੀਆਂ ਪਾਰਟੀਆਂ ਨਾਲ ਰਲ ਕੇ ਉਹ ਬਲਕਿ ਮੈਂ ਕਹਿੰਦੀ ਅੱਛੀ ਗੱਲ ਹੈ, ਲੋਕਾਂ ਦੇ ਸਾਹਮਣੇ ਉਹਨਾਂ ਦਾ ਚਿਹਰਾ ਆ ਗਿਆ ਕਿ ਅਸੀਂ ਇੱਕ ਪਾਸੇ ਕਹਿੰਦੇ ਹਾਂ ਅਸੀਂ ਆਮ ਆਦਮੀ ਪਾਰਟੀ ਦੇ ਹਾਂ, ਇੱਕ ਪਾਸੇ ਅਸੀਂ ਦੂਜੀਆਂ ਪਾਰਟੀਆਂ ਦੇ ਨਾਲ ਬੈਠ ਰਹੇ ਹਾਂ। ਮੇਰਾ ਪ੍ਰੋਗਰਾਮ ਨਹੀਂ ਖਰਾਬ ਹੋਇਆ। ਦੇਖੋ, ਲੋਕ ਆਪਣੇ ਆਪ ਹੀ ਆਏ ਹੈ, ਜਿਹੜੇ ਪਿਆਰ ਕਰਦੇ ਆਏ ਆ। ਜਿਹੜੀ ਜਨਤਾ ਉੱਥੇ ਪਰੇਸ਼ਾਨ ਹੈ, ਉਹਦਾ ਦੁੱਖ ਮੈਨੂੰ ਵੀ ਹੈ। ਆਲਰੇਡੀ ਉਹਦਾ ਕੰਮ ਚੱਲ ਰਿਹਾ ਔਰ ਮੈਨੂੰ ਲੱਗਦਾ ਅੱਜ ਕੱਲ੍ਹ 'ਚ ਉਹਦਾ ਕੰਮ ਪੂਰਾ ਹੋ ਜਾਊਗਾ।
ਮੈਡਮ, ਕੋਈ ਕਾਰਵਾਈ ਵੀ ਕਰੋਗੇ ਇਹਨਾਂ ਦੇ ਖਿਲਾਫ ਜਿਹੜੇ ਇਹੋ
ਮੈਡਮ, ਰੈਣ ਬਸੇਰੇ ਦੀ ਤੁਸੀਂ ਗੱਲ
ਹਾਂਜੀ, ਉਹ ਪ੍ਰਸ਼ਾਸਨ ਨੇ ਦੇਖਣਾ, ਉਹ ਪ੍ਰਸ਼ਾਸਨ ਨੇ ਦੇਖਣਾ।
ਜਿਹੇ ਕੰਮ ਕਰ ਰਹੇ ਆ? ਜੀ ਮੈਡਮ, ਜਿਹੜਾ ਤੁਹਾਡੀ ਪਾਰਟੀ ਦੇ?
ਦੇਖੋ, ਮੇਰੀ ਇੱਕ ਆਦਤ ਹੈ, ਮੈਂ ਦੂਜੀਆਂ ਪਾਰਟੀਆਂ ਵਾਂਗੂ ਕਦੇ ਕਿਸੇ ਤੇ ਪਰਚੇ ਨਹੀਂ ਦਰਜ ਕਰਾਂਦੀ, ਕਿਸੇ ਨੂੰ ਸਜ਼ਾ ਨਹੀਂ ਦਿੰਦੀ। ਅਸੀਂ ਇਗਨੋਰ ਕਰ ਦਿੰਦੇ ਵੀ ਜਿਹੜਾ ਬੰਦਾ ਸਾਡੀ ਆਮ ਆਦਮੀ ਪਾਰਟੀ ਦੇ ਵਿੱਚ ਕਾਬਲ ਹੀ ਨਹੀਂ ਹੈ, ਉਹ ਬੰਦੇ ਦਾ ਆਪਣੇ ਆਪ ਹੀ ਲੋਕਾਂ ਨੂੰ, ਅੱਜ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਕੌਣ ਕਿਹਦੇ ਹੱਥਾਂ 'ਚ ਖੇਡ ਰਿਹਾ, ਉਹ ਤੁਹਾਡੇ ਸਾਹਮਣੇ ਹੈ।
ਮੈਡਮ, ਇਲੈਕਸ਼ਨ ਦਾ ਟਾਈਮ ਘੱਟ ਰਹਿ ਗਿਆ, ਹੁਣ 2-3 ਦਿਨ ਰਹਿ ਗਏ ਜਿਹੜੇ ਇਲੈਕਸ਼ਨ ਦੇ। ਕਿਆ ਲੱਗਦਾ ਤੁਹਾਨੂੰ ਕਿ ਵੀ ਤੁਸੀਂ ਜਿਹੜੀ ਕੰਪੇਨਿੰਗ ਕੀਤੀ ਹੈ, ਲੋਕਾਂ ਤੇ ਪ੍ਰਭਾਵ ਪਏਗਾ ਹੁਣ?
ਨਹੀਂ, ਅੱਜ ਅਸੀਂ ਪ੍ਰਭਾਵ ਪਾਉਣ ਲਈ ਨਹੀਂ ਕੀਤੀ, ਅਸੀਂ ਆਪਦੇ ਜਿਹੜੇ ਸਾਡੇ ਯੋਧੇ ਹੈ ਉਹਨਾਂ ਦੇ ਸਨਮਾਨ ਲਈ ਕੀਤੇ ਹੈ। ਜਿਨ੍ਹਾਂ ਨੇ ਹੁਣ 2 ਦਿਨ ਫੀਲਡ 'ਚ ਰਹਿਣਾ ਹੈ, ਉਹਨਾਂ ਦਾ ਸਨਮਾਨ ਕੀਤਾ। ਲੋਕ ਆਲਰੇਡੀ ਤਿਆਰ ਨੇ। ਲੋਕਾਂ ਦੇ ਜਿਹੜੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ, ਕਿਸਾਨਾਂ ਦੀਆਂ ਟੇਲਾਂ ਤੱਕ ਪਾਣੀ ਪਹੁੰਚ ਰਿਹਾ ਹੈ, ਸਕੂਲ ਖੁੱਲ ਰਹੇ ਨੇ, ਮੁਹੱਲਾ ਕਲੀਨਿਕ ਖੁੱਲ ਰਹੇ ਨੇ। ਲੋਕ ਤਾਂ ਸਾਨੂੰ ਖੁਦ ਕਹਿੰਦੇ ਆ ਜੀ ਤੁਸੀਂ ਕਿਉਂ ਆ ਰਹੇ ਹੋ, ਤੁਸੀਂ ਕਿਉਂ ਮਿਹਨਤ ਕਰ ਰਹੇ ਹੋ, ਅਸੀਂ ਤਾਂ ਵੋਟਾਂ ਤੁਹਾਨੂੰ ਹੀ ਪਾਣੀ ਹੈ। ਔਰ ਤੁਸੀਂ ਦੇਖਿਓ, ਮਾਨ ਸਾਹਿਬ ਦਾ 13-0 ਦਾ ਸੁਪਨਾ ਜ਼ਰੂਰ ਪੂਰਾ ਹੋਏਗਾ।
ਮੈਡਮ, ਜਿਸ ਤਰ੍ਹਾਂ 6 ਚਰਨਾਂ ਦਾ ਜਿਹੜੀ ਹੁਣ ਚੋਣਾਂ ਹੋ ਚੁੱਕੀਆਂ ਨੇ, ਸੱਤਵੇਂ ਚਰਨ ਦੀ 1 ਜੂਨ ਨੂੰ ਹੋਣ ਜਾ ਰਹੀ ਹੈ, ਉਸ ਨੂੰ ਲੈ ਕੇ ਜਿਸ ਤਰ੍ਹਾਂ ਸਾਰੇ, ਚਾਹੇ ਰਾਹੁਲ ਗਾਂਧੀ ਨੇ, ਪ੍ਰਧਾਨ ਮੰਤਰੀ ਨੇ, ਸਾਰੇ ਪਟਿਆਲਾ ਪੁੱਜ ਰਹੇ ਨੇ, ਕੋਈ ਪ੍ਰੋਗਰਾਮ ਪਾਰਟੀ ਦੇ ਵੱਲੋਂ ਵੀ ਆਉਣਾ ਹੋਵੇ?
ਨਹੀਂ, ਅਸੀਂ ਰਾਜਪੁਰਾ ਲਈ ਉਹਨਾਂ ਨੂੰ ਕਹਿਤਾ ਜੀ ਤੁਸੀਂ ਰਾਜਪੁਰਾ ਵੱਲੋਂ ਬੇਫਿਕਰ ਰਹੋ, ਅਸੀਂ ਮਿਹਨਤ ਕਰ ਰਹੇ ਹਾਂ। ਅੱਜ ਕੱਲ ਨੂੰ ਸਾਡੇ ਸੀਐਮ ਸਾਹਿਬ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਪਟਿਆਲਾ, ਜਿਹੜੀ ਮੇਨ ਪਟਿਆਲਾ ਸ਼ਹਿਰ ਹੈ, ਉੱਥੇ ਰੋਡ ਸ਼ੋਅ ਕਰਨਾ।